ਵੀਡੀਓ ਪੂਰੀ ਦੇਖਿਓ। ਸ਼ੀਲੂ ਬਾਰੇ ਵੀ ਗੱਲ ਕਰਨੀ ਆ, ਅੱਜ ਟਰੈਕਟਰ ਤੇ ਹਾਰਲੇ ਕੌਣ ਲੈ ਗਿਆ ਉਹਦਾ ਵੀ ਦੱਸਾਂਗੇ ਵੀ ਅੱਜ ਕਿਹਨੇ ਜਿੱਤੇ ਆ। ਸ਼ੀਲੂ ਨੂੰ ਬੈਨ ਕਰਨਾ ਚਾਹੀਦਾ, ਬਹੁਤ ਚੀਜ਼ਾਂ ਚੱਲੀ ਜਾਂਦੀਆਂ ਵੀ ਇਹਨੂੰ ਰਹਿਣ ਦਿਆ ਕਰੋ ਸੱਦਣ ਨੂੰ, ਇਹਨੂੰ ਕਿਉਂ ਕਿਰਾਇਆ ਦਿੰਦੇ ਆ। ਬਹੁਤ ਇੱਕ ਭਰਾ ਬੋਲੀ ਜਾਂਦਾ ਹਾਕਮ ਵਾਲੇ ਤੋਂ, ਸਾਰਿਆਂ ਨੇ ਦੇਖਿਆ, ਉਹਦੀ ਬਾਈ ਦੀ ਵੀ ਗੱਲਬਾਤ ਕਰਾਂਗੇ। ਸੋ ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਅੱਜ ਦੀ ਵੀਡੀਓ ਮਿੱਤਰੋ ਰਿਜ਼ਲਟ ਦੱਸਣੇ ਆ। ਪਹਿਲਾਂ ਆਪਾਂ ਪਹਿਲਾ ਰਿਜ਼ਲਟ ਆ ਆਪਣਾ ਵੱਡਾ kabaddi ਕੱਪ ਜੋ ਹੋ ਕੇ ਹਟਿਆ ਨਾ ਟਰੈਕਟਰਾਂ ਵਾਲਾ, ਬਹੁਤ ਤਗੜੇ ਟਰੈਕਟਰ ਦਿੱਤੇ ਆ ਉਹਨਾਂ ਨੇ, ਫੋਰ ਟਰੈਕਟਰ, ਉਹ ਜਿੱਤਿਆ ਕਿੰਨਾ ਨੇ ਆ। ਅੱਜ ਸ਼ੀਲੂ ਹਾਰ ਗਿਆ, ਸ਼ੁਕਰ ਆ ਭਰਾਵਾ ਤੂੰ ਹਰਿਆ ਕਿਸੇ ਦਿਨ, ਕਿਉਂਕਿ ਪੰਜਾਬ ਵਾਲੇ ਬਹੁਤ ਭਰਾ ਇਹੋ ਜਿਹੇ ਆ ਜੋ ਜੋ ਹੈ ਦਿਲ 'ਚ ਥੋੜਾ ਜਿਹਾ ਉਹਨਾਂ ਦੇ ਹੁੰਦਾ ਵੀ ਹਰਿਆਣੇ 'ਚ ਜਾਂਦੀਆਂ ਚੀਜ਼ਾਂ, ਪਰ ਦਿੱਲੀ ਧਰਨੇ ਤੇ ਕਿਹੜੇ ਖੜੇ ਸੀ ਮੂਹਰੇ ਆ ਕੇ ਆਪਣੇ ਨਾਲ, ਹਰਿਆਣਾ ਉਦੋਂ ਵੀ ਨਾਲ ਖੜਾ ਸੀਗਾ। ਸੋ ਆਪਣਾ ਭਾਈਚਾਰਾ ਬਣਿਆ ਰਹਿਣ ਦੋ ਯਾਰ, ਭਰਾ ਉਹ ਆਪਣੇ। ਜੇ ਸ਼ੀਲੂ ਜਿੱਤਦਾ ਅੱਜ ਤੁਸੀਂ ਉਹਨੂੰ ਬੈਨ ਕਰਨ ਨੂੰ ਕਹਿ ਰਹੇ ਹੋ, ਪਹਿਲਾਂ ਇਹੀ ਚੀਜ਼ ਤੁਹਾਨੂੰ ਕਲੀਅਰ ਕਰ ਦਿੰਦਾ। ਬਾਈ ਨੇ ਕਿਹਾ ਬਈ ਨਾ ਖੇਡਣ ਦਿਆ ਕਰੋ, ਪੰਜਾਬ ਦੀਆਂ ਟੀਮਾਂ ਹੀ ਸੱਦਿਆ ਕਰੋ। ਅੱਜ ਉਹ ਬਾਈ ਬਹੁਤ ਖੁਸ਼ ਵੀ ਹੋਇਆ, ਉਹਨੇ ਵੀਡੀਓ ਵੀ ਲੱਗ ਪਾਈ ਭਰਾ ਮੇਰੇ ਨੇ ਬਈ ਅੱਜ ਟੀਮ। ਸੋ ਬਾਕੀ ਮਿੱਤਰੋ ਇਹ ਦਿਲ 'ਚ ਨਾ ਰੱਖਿਆ ਕਰੋ, ਮਿਹਨਤ ਕਰਕੇ ਬਣਿਆ। ਅੱਜ ਜੇ ਤੁਸੀਂ ਕਹਿ ਰਹੇ ਹੋ ਵੀ ਉਹਨੂੰ ਬੰਦ ਕਰੋ ਯਾਰ, ਉਹ ਪਹਿਲਾਂ ਹੀ ਉਹਨਾਂ ਨੂੰ ਹਰਿਆਣੇ ਵਾਲ ਨੂੰ ਰੋਕ ਦੇਣਾ ਚਾਹੀਦਾ ਸੀ ਵੀ ਨਹੀਂ ਖੇਡਣਾ ਯਾਰ ਤੁਸੀਂ ਸ਼ੁਰੂ ਤੋਂ ਹੀ। ਹੁਣ ਜੇ ਉਹ ਮਿਹਨਤ ਕਰਕੇ ਉੱਠ ਖੜਿਆ, ਜੇ ਉਹ ਰੋਜ਼ ਜਿੱਤ ਰਿਹਾ ਤਾਂ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਈ ਆ ਉਹਦੀ, ਉਹ ਪ੍ਰੈਕਟਿਸ ਕਰਕੇ ਆਇਆ। ਹੁਣ ਨਾ ਉਹਨੂੰ ਬੰਦ, ਹੁਣ ਖੇਡਣ ਤੋਂ ਕਿਉਂ ਰੋਕਦੇ ਹੋ ਯਾਰ? ਜਦੋਂ ਨਾਂ ਬਣ ਗਿਆ, ਜਦੋਂ ਉਹਦਾ ਹਨਾ ਟੌਪ ਤੇ ਜਾ ਵੜਿਆ, ਪਹਿਲਾਂ ਹੀ ਰੋਕ ਦੇਣੀ ਸੀ ਸ਼ੁਰੂ ਤੋਂ ਹੀ। ਜਦੋਂ ਤੋਂ ਸਰਕਲ kabaddi ਚੱਲਦੀ ਆ ਨਾ ਬਈ ਅਸੀਂ ਹਰਿਆਣੇ ਦੀਆਂ ਟੀਮਾਂ ਨਹੀਂ ਐਂਟਰ ਕਰਨੀਆਂ, ਕੋਈ ਖਿਡਾਰੀ ਹਰਿਆਣੇ ਦਾ ਨਹੀਂ ਸੱਦਿਆ ਕਰਨਾ। ਹੁਣ ਤਾਂ ਯਾਰ ਨਵੇਂ ਮੁੰਡੇ ਆ ਹਨਾ ਉੱਥੋਂ ਹਰਿਆਣੇ ਚੋਂ ਦੇਖ ਦੇਖ ਬਹੁਤ ਤਗੜੇ ਤਗੜੇ ਮੁੰਡੇ। ਅੱਜ ਬਿੰਦਰ ਦਿਉਰੇ ਨੇ ਜਿੱਤਿਆ ਹਨਾ, ਉਹਦਾ ਵੀ ਪਹਿਲਾ ਹਾਰ ਲਿਆ। ਸੋ ਉਹ ਚੀਜ਼ਾਂ, ਸੋ ਆਪਾਂ ਰਿਜ਼ਲਟ ਤੇ ਆਉਣੇ ਆ। ਇਹ ਚੀਜ਼ ਕਹਿਣਾ ਚਾਹਣਾ ਯਾਰ, ਸ਼ੀਲੂ ਵਧੀਆ ਖੇਡਦਾ ਬੰਦਾ, ਘੈਂਟ ਆ। ਤੁਸੀਂ ਮਿਲ ਕੇ ਦੇਖਿਓ, ਜਿਹੜੇ ਭਰਾ ਉਹਨੂੰ ਗਲਤ ਬੋਲਦੇ ਆ ਨਾ, ਮਿਲ ਕੇ ਦੇਖਿਓ, ਬੰਦਾ ਪੰਜਾਬੀ ਆਉਂਦੀ ਆ ਯਾਰ ਉਹਨੂੰ, ਪੰਜਾਬੀ ਬੋਲਦਾ ਸ਼ੀਲੂ। ਸੋ ਇਹ ਚੀਜ਼ ਆ ਵੀ ਉਹ ਪੰਜਾਬ ਕਰਕੇ, ਨਾਲੇ ਆਏ ਨਹੀਂ ਉਹ ਹਰਿਆਣੇ ਦੀ ਸਿਫਤ ਕਰੀ ਜਾਊ, ਜਿਹੜੀ ਚੀਜ਼ ਮੂਹਰੇ ਉਹ ਕਹਿੰਦਾ ਹਨਾ ਪਹਿਲਾਂ ਪੰਜਾਬ ਕਰਕੇ ਬਣਿਆ, ਇੰਟਰਵਿਊਆਂ 'ਚ ਆਪ ਸੁਣ ਲਿਓ, ਉਹਨੇ ਪੰਜਾਬ ਦੀ ਸਿਫਤ ਕੀਤੀ ਆ, ਸਾਡੇ ਕੁਛ ਨਹੀਂ। ਉਹ ਕਹਿੰਦਾ ਮੈਂ ਪੰਜਾਬ ਕਰਕੇ ਆ। ਆਉਣੇ ਆ ਸਿੱਧਾ ਆਪਣਾ ਵੱਡਾ ਕੱਪ ਜੋ ਅੱਜ ਟਰੈਕਟਰਾਂ ਵਾਲਾ ਹੋ ਰਿਹਾ ਸੀਗਾ ਟਾਂਡੇ ਦੇ ਵਿੱਚ। ਪਹਿਲੇ ਤੇ ਜੋ ਹੈ NRI Nakodar ਚ ਅੱਜ ਸਾਰੇ ਹੀ ਖੇਡਿਆ, ਚਿੱਟੀ ਵਾਲਾ ਹੋ ਗਿਆ ਹਰ ਇੱਕ ਪਲੇਅਰ, ਟੌਪ ਦੀ ਟੀਮ ਬਣੀ ਹੋਈ ਸੀ। ਉਹਨਾਂ ਚੋਂ ਕਾਲੇ ਸੰਘਿਆਲੇ ਦਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਦੌਰ ਆ ਮੁੰਡੇ ਦਾ, ਇਹਦਾ ਟਾਈਮ ਆ, ਇਹ ਪੀਕ ਤੇ ਖੇਡਦਾ। ਉਹ ਬੈਸਟ ਜੋ ਹੈ ਜਾਫੀ ਬਣਿਆ, ਟਰੈਕਟਰ ਉਹਨੇ ਜਿੱਤਿਆ, ਫੋਰ ਟਰੈਕਟਰ ਦਾ ਜੇਤੂ ਬਣਿਆ। ਕਾਲੇ ਸੰਘਿਆਲਿਆ ਪੀਕ ਤੇ ਆ ਤੂੰ ਵੀ ਝੋਟਿਆ, ਕੈਮ ਆ ਹੁਣ ਸਿਰਾ ਹੀ ਲਾਉਂਦਾ। ਸੋ ਦੂਜਾ ਜੋ ਹੈ ਬੈਸਟ ਰੇਡਰ ਦੀ ਗੱਲ ਕਰੀਏ kabaddi ਦਾ, ਭਰਾ ਨੂੰ ਵੀ ਮੁਬਾਰਕਾਂ ਦਿੰਨੇ ਆ, ਫੋਰ ਟਰੈਕਟਰ ਦਾ ਇਹ ਜੇਤੂ ਆ।
ਹੁਣ ਆਉਣੇ ਆ ਉਧਰ, ਜਿਹੜਾ ਆਪਣਾ ਟੌਪ ਦਾ ਟੂਰਨਾਮੈਂਟ ਮਦਨੀਪੁਰ 'ਚ ਹੋਇਆ, ਉੱਥੇ ਵੀ ਬੈਸਟਾਂ ਨੂੰ ਹਾਰਲੇ ਸੀਗੇ। ਉੱਥੇ ਜੋ ਹੈ ਪਹਿਲੇ ਨੰਬਰ ਤੇ ਟੀਮ ਦਿਉਰੇ ਦੀ, ਦੂਜੇ ਨੰਬਰ ਤੇ ਜੋ ਹੈ ਟੀਮ ਬਰਸਾਲਪੁਰ। ਰੇਡਰ ਦੀ ਗੱਲ ਕਰੀਏ ਤਾਂ ਆਪਣਾ ਬੈਸਟ ਰੇਡਰ ਰਿਹਾ ਰਵੀ ਕੈਲਰਮ, ਬਹੁਤ ਤਗੜੀਆਂ ਜੋ ਹੈ ਕੌਡੀਆਂ ਪਾਈਆਂ ਉਹਨੇ, ਕਮਾਲ ਕੀਤੀ ਆ, ਸਾਰਾ ਜ਼ੋਰ ਲਾਇਆ, ਅੱਜ ਹਾਰਲੇ ਦਾ ਜੇਤੂ ਉਹ ਬਣਿਆ। ਜਾਫੀ ਬਿੰਦਰ ਦਿਉਰੇ ਵਾਲਾ, ਟੌਪਰ ਜਾਫੀ ਆ ਨਾਮ ਆ ਮੁੰਡੇ ਦਾ, ਅੱਜ ਉਹਨੇ ਵੀ ਜੋ ਹੈ ਹਾਰਲੇ ਜਿੱਤਿਆ। ਨਵਾਂ ਮੁੰਡਾ ਹਰਿਆਣੇ ਵਾਲੇ ਨਾ, ਨਵੇਂ ਮੁੰਡੇ ਵੀ ਬਹੁਤ ਉੱਭਰ ਕੇ ਆ ਰਹੇ ਆ, ਮੈਂ ਕਹਿੰਦਾ ਵੀ ਕਮਾਲ ਕਰੀ ਆਉਂਦੇ ਆ। ਸੋ ਉਸ ਭਰਾ ਨੂੰ ਵੀ ਮੁਬਾਰਕਾਂ ਦਿੰਦਾ ਵੀ ਹਾਰਲੇ ਦਾ ਜੇਤੂ ਬਣਿਆ। ਦੋਨੇ ਹੀ ਕੱਪ ਟੌਪ ਦੇ ਹੋਏ ਆ, ਦੋਨੇ ਜੋ ਹੈ ਵਧੀਆ ਮੇਲੇ ਹੋਏ ਆ। ਇਹ ਵੱਡੀ ਜਾਣਕਾਰੀ ਦੇਣੀ ਸੀ ਤੁਹਾਨੂੰ। ਸਾਰੇ ਖਿਡਾਰੀਆਂ ਨੂੰ ਪਿਆਰ ਕਰਿਆ ਕਰੋ, ਭਾਵੇਂ ਉਹ ਪੰਜਾਬ ਦਾ ਭਾਵੇਂ ਉਹ ਹਰਿਆਣੇ ਦਾ, ਟੀਮਾਂ ਉਹਦੇ ਬਰਾਬਰ ਦੀਆਂ ਬਣਾਇਆ ਕਰੋ, ਆਪੇ ਹੀ ਮਿੱਤਰੋ ਫਿਰ ਬਰਾਬਰ ਦੀ ਟੱਕਰ ਨਜ਼ਾਰਾ ਆਇਆ ਕਰੂਗਾ, ਜਿੱਦਾਂ ਅੱਜ ਬਹੁਤ ਤਗੜਾ ਮੈਚ ਲੱਗਿਆ ਸੀਗਾ ਉਹ। ਸੋ ਨਵੀਂ ਵੀਡੀਓ ਵਿੱਚ ਮਿਲਦਾ, ਲਾਈਕ ਵੀਡੀਓ ਨੂੰ ਜ਼ਰੂਰ ਕਰਿਓ। ਜੇ ਮੈਂ ਕੁਝ ਵੀਡੀਓ 'ਚ ਗਲਤ ਬੋਲ ਗਿਆ ਹੋਇਆ ਤਾਂ ਦਿਲ ਤੋਂ ਮਾਫੀ ਮੰਗਦਾ। ਨਵੀਂ ਅਪਡੇਟ ਲੈ ਕੇ ਮਿਲਦੇ ਆਂ, ਧੰਨਵਾਦ।